ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਤੇ ਬਾਸਮਤੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੇਲੇ ਚੇਪੇ ਆਉਣੇ ਆ, ਉਹਨਾਂ ਨੂੰ ਆਪਾਂ ਕਿਸ ਤਰੀਕੇ ਦੇ ਨਾਲ ਕੰਟਰੋਲ ਕਰ ਸਕਦੇ ਹਾਂ। ਸੋ ਕਿਸਾਨ ਦੋਸਤੋ, ਸਭ ਤੋਂ ਪਹਿਲਾ ਤਰੀਕਾ ਵੀ ਆਪਾਂ ਇਸ ਚੀਜ਼ ਦੀ ਸਿਲੈਕਸ਼ਨ ਕਿੱਦਾਂ ਕਰਨੀ ਆ ਵੀ ਆਪਣੀ ਬਾਸਮਤੀ ਦੇ ਵਿੱਚ, ਆਪਣੇ ਝੋਨੇ ਦੇ ਵਿੱਚ, ਆਪਣੇ ਹਾਈਬ੍ਰਿਡ ਝੋਨੇ ਦੇ ਵਿੱਚ, ਆਪਣੇ ਪੀਆਰ ਵਰਾਇਟੀਆਂ ਦੇ ਵਿੱਚ ਤੇਲੇ ਆ ਗਏ ਆ। ਆਪਾਂ ਆਪਣੇ ਖੇਤ ਦੇ ਬੰਨੇ ਜਾਣਾ ਹੈ ਸਵੇਰੇ ਅਰਲੀ ਮਾਰਨਿੰਗ ਜਾਂ ਲੇਟ ਆਫ ਈਵਨਿੰਗ, ਦੁਪਹਿਰੇ ਨਹੀਂ ਜਾਣਾ। ਤੇ ਝੋਨੇ ਦੇ ਵਿੱਚ ਅੱਧੀ ਕੁ ਕਰਮ ਅੱਧੀ ਕਰਮ ਝੋਨੇ ਦੇ ਵਿੱਚ ਵੜ ਕੇ ਤੇ ਬੈਠ ਜਾਣਾ ਤੇ ਮੁੱਢਾਂ ਨੂੰ ਫੋਲਣਾ। ਮੁੱਢਾਂ ਦੇ ਵਿੱਚ ਫੋਲੋਗੇ ਤੇ ਤੇਲੇ, ਚੇਪੇ, W B P H, ਜਿੰਨੇ ਵੀ ਤਰ੍ਹਾਂ ਦੇ ਤੁਹਾਡੇ ਖੇਤ ਦੇ ਵਿੱਚ ਚਿੱਟੀ ਪਿੱਠ ਵਾਲਾ, ਭੂਰੀ ਪਿੱਠ ਵਾਲਾ ਤੇਲਾ, ਉਹ ਤੁਹਾਨੂੰ ਵੇਖਣੇ ਸ਼ੁਰੂ ਹੋ ਜਾਣੇ ਆ। ਇੱਕ ਛੋਟੀ ਜਿਹੀ ਕੀੜੀ ਟਾਈਪ ਮੁੱਛਾਂ ਜਿਹੇ ਵਾਲਾ ਜੀਵ ਹੁੰਦਾ, ਉਹ ਵੀ ਤੁਹਾਨੂੰ ਵੇਖਣਾ ਸ਼ੁਰੂ ਹੋ ਜਾਣਾ, ਜਿਨ੍ਹਾਂ ਨੇ ਤੁਹਾਡੇ ਝੋਨੇ ਨੂੰ, ਬਾਸਮਤੀ ਨੂੰ ਮੁੱਢਾਂ ਤੋਂ ਚੂਸਣਾ ਤੇ ਉਹਨੇ ਖੋਰੀ ਹੋ ਜਾਣਾ। ਤੇ ਜਿਵੇਂ ਜਿਵੇਂ ਇਹ ਪੱਕਣ ਵਾਲੇ ਪਾਸੇ ਨੂੰ ਗਈ, ਕਈ ਵਾਰ ਤੇ ਝੋਨੇ ਅਨਮਚੋਰ ਹੀ ਪੱਕ ਜਾਂਦੇ ਆ, ਪੂਰੇ ਦਾਣੇ ਵੀ ਨਹੀਂ ਬਣਾਉਂਦੇ। ਪਰ ਸਪਰੇਅ ਆਪਾਂ ਉਦੋਂ ਕਰਨੀ ਆ ਜਦੋਂ ਆਪਾਂ ਨੂੰ ਲੱਗੇ ਵੀ ਸਾਡੀ ਇੱਕ ਬੂਟੇ ਦੇ ਵਿੱਚ ਪੰਜ ਸੱਤ ਤੇਲਿਆਂ ਤੋਂ ਵੱਧ ਤੇਲੇ ਜਾਪਦੇ ਆ, ਕਿਉਂਕਿ ਓਨਾ ਕੁ ਚਿਰ ਤੇ ਆਪਣੇ ਉੱਪਰ ਜਾਲੇ ਬਣੇ ਹੁੰਦੇ ਆ ਝੋਨਿਆਂ ਦੇ। ਇਹਨਾਂ ਦਿਨਾਂ ਦੇ ਵਿੱਚ ਸਪਾਈਡਰ ਆ ਜਾਂਦਾ, ਮੱਕੜੀ ਆ ਜਾਂਦੀ ਆ ਤੇ ਉਹ ਕਾਫੀ ਤੇਲਿਆਂ ਨੂੰ ਖਾਂਦੀ ਆ। ਸੋ ਕਿਸਾਨ ਦੋਸਤੋ, ਦੋ ਟੈਕਨੀਕਲ ਜਿਹੜੇ ਆਪਾਂ ਇਸ ਤੇਲੇ ਚੇਪੇ ਤੇ ਵਰਤ ਸਕਦੇ ਆ, ਇੱਕ ਪਾਈਮੈਟਰਾਜ਼ਿਨ ਪੰਜਾਹ ਪਰਸੈਂਟ W G ਤੇ ਇੱਕ ਡਾਈਨੋਟੀਫਰੋਨ ਵੀਹ ਪਰਸੈਂਟ S G। ਇੱਕ ਚਰਸ ਦੇ ਨਾਂ ਤੇ ਆਉਂਦਾ ਸਿੰਜੈਂਟਾ ਦਾ ਤੇ ਇੱਕ ਓਸ਼ੀਨ ਦੇ ਨਾਂ ਤੇ ਆਉਂਦਾ ਹੈ P I company ਦਾ। ਇਹ ਦੋਵੇਂ ਮਾਰਕੀਟ ਦੇ ਵਿੱਚ ਬ੍ਰਾਂਡ ਰੂਪੀ ਬਾਏ ਨੇਮ ਤੋਂ ਵਿਕਣ ਵਾਲੇ ਪ੍ਰੋਡਕਟ ਆ ਤੇ ਮੇਰੇ ਖਿਆਲ ਦੇ ਨਾਲ ਦੋਵਾਂ ਦਾ ਰੇਟ ਕੋਈ, ਚੈਸ ਦਾ ਮੈਨੂੰ, ਸੌਰੀ, ਓਸ਼ੀਨ ਦਾ ਸ਼ੋਰ ਨਹੀਂ ਹੈ, ਚੈਸ ਦਾ ਰੇਟ ਕੋਈ ਪੈਂਤੀ ਸੈਂਤੀ ਸੌ ਰੁਪਈਆ, ਲਗਭਗ ਸੈਂਤੀ ਸੌ ਰੁਪਏ ਦੇ ਐਵਰੇਜ, ਕਿਤੇ ਪੰਜਾਹ ਕਿਤੇ ਵੱਧ ਮਾਰਕੀਟ ਦੇ ਵਿੱਚ ਫਾਰਮਰ ਨੂੰ ਪ੍ਰੋਵਾਈਡ ਹੋ ਰਿਹਾ ਦੋਵੇਂ ਬ੍ਰਾਂਡ। ਪਰ ਕਿਸਾਨ ਦੋਸਤੋ, ਇਸ ਇਹੀ ਦੋਵੇਂ ਟੈਕਨੀਕਲ, ਕਿਉਂਕਿ ਸਿੰਜੈਂਟਾ ਤੇ ਅਡਾਮਾ ਦੋਵੇਂ ਸਿਸਟਰ ਕੰਸਰਨ ਆ, ਇੱਕੇ ਗਰੁੱਪ ਦੀਆਂ ਦੋ ਕੰਪਨੀਆਂ, ਮੰਨ ਲਓ ਇਹੀ ਪ੍ਰੋਡਕਟ ਆਪਾਂ ਦੋਵੇਂ ਹੀ ਅਡਾਮਾ ਦੇ ਫੜ ਲਈਏ ਤੇ ਨੀਅਰ ਅਬਾਊਟ ਬਾਈ ਤੇਈ ਸੌ, ਸਾਢੇ ਬਾਈ ਤੇਈ ਸੌ ਜਾਂ ਸਾਢੇ ਤੇਈ ਸੌ ਦੇ ਵਿੱਚ ਵਿੱਚ ਆਪਾਂ ਨੂੰ ਇਹ ਦੋਵੇਂ ਹੀ ਪ੍ਰੋਡਕਟ ਈਚ ਜੇ ਲਾਗੇ ਬੰਨੇ ਕੋਈ ਤੇਈ ਸੌ ਦਾ ਮਿਲ ਜੂ, ਕੋਈ ਸਾਢੇ ਤੇਈ ਸੌ ਦਾ, ਪਾਈਮੈਟਰਾਜਿਨ ਤੇ ਡਾਈਨੋਟੀਫਰੋਨ ਅਡਾਮਾ ਦੇ ਟ੍ਰਿਗਸ ਤੇ ਇੱਕ ਸਿੰਗਾਲਟ ਉਹਦੇ ਨਾਂ ਤੇ ਦੋਵੇਂ ਮਿਲ ਜਾਣੇ। ਉੱਤਮ ਦਾ ਲੈ ਲਾਂਗੇ, ਡੈਂਟੋ ਦੇ ਨਾਂ ਤੇ ਮਿਲ ਜਾਣਾ।
ਤਕਰੀਬਨ ਜਿੰਨੀਆਂ ਵੀ ਕੰਪਨੀਆਂ ਮਾਰਕੀਟ 'ਚ ਕੰਮ ਕਰਦੀਆਂ, ਭਾਰਤ ਕਰਦੀ ਆ, ਧਾਨੁਕਾ ਕਰਦੀ ਆ, ਯੂਪੀਐਲ ਕਰਦੀ ਆ, ਸਵਾਲ ਕਰਦੀ ਆ, ਨਾਗਾ ਅਰਜੁਨ ਕਰਦੀ ਆ, ਟਾਟਾ ਰੈਲੀਜ਼ ਕਰਦੀ ਆ, ਇਹਨਾਂ ਸਾਰੀਆਂ ਕੰਪਨੀਆਂ ਦੇ ਕੋਲ ਇਹ ਪ੍ਰੋਡਕਟ ਹੈਗੇ ਆ। ਜ਼ਰੂਰੀ ਨਹੀਂ ਵੀ ਆਪਾਂ ਬ੍ਰਾਂਡ ਹੀ ਪਾਉਣਾ ਤੇ ਬ੍ਰਾਂਡ ਕੋਲੋਂ ਲੁੱਟ ਖਾਣੀ ਆ। ਆਪਾਂ ਚੰਗੀਆਂ ਕੰਪਨੀਆਂ ਦੇ, ਟਾਟਾ ਰੈਲੀਜ਼ ਦਾ ਹੋ ਗਿਆ, ਉੱਤਮ ਦਾ ਹੋ ਗਿਆ, ਅਡਾਮਾ ਦਾ ਹੋ ਗਿਆ, ਨਾਗਾ ਅਰਜੁਨ ਦਾ ਹੋ ਗਿਆ, ਧਾਨੁਕਾ ਦਾ ਹੋ ਗਿਆ, ਇਹਨਾਂ ਕੰਪਨੀਆਂ ਦੇ ਵੀ ਇਹ ਪ੍ਰੋਡਕਟ ਲੈ ਕੇ ਆਪਾਂ ਆਪਣੇ ਖੇਤ ਦੇ ਵਿੱਚ ਮਿੱਥੀ ਡੋਜ਼, ਮਿੱਥੀ ਡੋਜ਼ ਮਤਲਬ ਪਾਈਮੈਟਰਾਜਨ ਇੱਕ ਸੌ ਪੱਚੀ ਗ੍ਰਾਮ ਕਿੱਲੇ ਦਾ ਡੇਢ ਸੌ ਲੀਟਰ ਪਾਣੀ ਲਾਉਣਾ ਤੇ ਡਾਇਨੋਟੀਫਰਾਨ ਅੱਸੀ ਗ੍ਰਾਮ ਕਿੱਲੇ ਦਾ ਪੈਂਦੇ ਆ ਤੇ ਡੇਢ ਸੌ ਲੀਟਰ ਪਾਣੀ ਆਪਾਂ ਲਾਉਣਾ। ਬਾਰਿਸ਼ਾਂ ਦੇ ਦਿਨ ਆ, ਜੇ ਅੱਜ ਬਾਰਿਸ਼ ਨਾ ਆਈ ਹੁੰਦੀ ਤੇ ਮੈਂ ਵੀਡੀਓ ਵੀ ਖੇਤ ਦੇ ਵਿੱਚ ਜਾ ਕੇ ਬਣਾਉਣੀ ਸੀ। ਬਾਰਿਸ਼ਾਂ ਦੇ ਦਿਨ ਆ, ਸਿਲੀਕੋਨ ਬੇਸ ਸਟਿੱਕਰ ਕਿਸੇ ਚੰਗੀ ਕੰਪਨੀ ਦਾ ਜ਼ਰੂਰ ਪਾ ਲਿਓ, ਪਰ ਰੈਗੂਲਰ ਹੁਣ ਆਪਣੇ ਖੇਤਾਂ ਦੇ ਬੰਨੇ ਗੇੜਾ ਰੱਖੋ। ਹੁੰਮਸ ਬਣ ਡਿਆ ਪਿਆ ਵਾ ਤੇ ਇਹਨਾਂ ਦਿਨਾਂ ਦੇ ਵਿੱਚ ਸਾਰੀਆਂ ਹੀ ਕੰਡੀਸ਼ਨਾਂ ਜਿਹੜੀਆਂ ਨਾ ਜੀ ਸੀਥ ਬਲਾਈਟ ਤੇ ਤੇਲੇ ਚੇਪੇ ਦੇ ਫੇਵਰਲ ਬਣਦੀਆਂ ਜਾਂਦੀਆਂ, ਬਣ ਗਈਆਂ। ਸੋ ਲੋੜ ਪੈਣ ਤੇ ਜੇ ਤੁਹਾਨੂੰ ਲੋੜ ਲੱਗੇ ਵੀ ਸਾਨੂੰ ਇਹਨਾਂ ਚੀਜ਼ਾਂ ਦੀ ਸਪਰੇਅ ਕਰਨੀ ਪੈਣੀ ਆ ਤੇ ਜ਼ਰੂਰ ਕਰਿਓ, ਪਿੱਛੇ ਨਾ ਹਟਿਓ, ਕਿਉਂਕਿ ਕਈ ਯੂਟਿਊਬਰ ਕਹਿੰਦੇ ਆ ਵੀ ਨਹੀਂ ਨਹੀਂ ਸਪਰੇਆਂ ਨਾ ਕਰੋ। ਵੇਖੋ ਕਿਸਾਨ ਦੋਸਤੋ, ਹੁਣ ਤੱਕ ਆਪਾਂ ਸਾਂਭੀ ਆ ਪਰਾਲੀ ਤੇ ਹੁਣ ਆਇਆ ਦਾਣਿਆਂ ਦਾ ਟਾਈਮ। ਦਾਣਿਆਂ ਦੇ ਟਾਈਮ ਤੇ ਆਪਾਂ ਥੋੜ੍ਹੀ ਜਿਹੀ ਵੀ ਅਣਗਹਿਲੀ ਵਰਤੀ ਤੇ ਆਪਣਾ ਬੜਾ ਵੱਡਾ ਨੁਕਸਾਨ ਹੋ ਸਕਦਾ। ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ Bal Kheti Chhajjalwaddi ਦੇ ਨਾਂ ਦਾ YouTube ਤੇ ਚੈਨਲ ਸ਼ੁਰੂ ਕੀਤਾ, Instagram ਤੇ ਚੈਨਲ ਸ਼ੁਰੂ ਕੀਤਾ, Facebook ਤੇ ਚੈਨਲ ਸ਼ੁਰੂ ਕੀਤਾ। ਤੁਸੀਂ ਉੱਥੇ ਜਾ ਕੇ ਮੇਰੀਆਂ ਇਹ ਖੇਤੀ ਨਾਲ ਸੰਬੰਧਿਤ ਵੀਡੀਓ ਵੇਖ ਸਕਦੇ ਜੇ। ਕਿਸੇ ਵੀ ਕਿਸਮ ਦੀ ਖੇਤੀ ਨਾਲ ਸੰਬੰਧਿਤ ਤੁਹਾਨੂੰ ਕੋਈ ਵੀ ਇਨਕੁਆਇਰੀ ਹੋਵੇ, ਬਾਨਵੇਂ ਇੱਕ ਸੱਠ ਨੜਿਨਵੇਂ ਇੱਕ ਅਠਾਸੀ ਨੰਬਰ ਤੇ ਤੁਸੀਂ ਮੇਰੇ ਨਾਲ ਸੰਪਰਕ ਕੇ ਆਪਣੇ ਆਪਣੀ ਖੇਤੀਬਾੜੀ ਸੰਬੰਧੀ ਦੱਸ ਕੇ ਮੇਰੇ ਕੋਲ ਯੋਗ ਸਲਾਹ ਲੈ ਸਕਦੇ ਜੀ। ਜਿੰਨੀ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਨੌਲੇਜ ਦਿੱਤੀ ਹੈ, ਉਸ ਬੁੱਧ ਅਨੁਸਾਰ ਤੁਹਾਡੇ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜੀਂਦੇ ਵਸਦੇ ਰਹੋ, ਪੋਜ਼ਿਟਿਵ ਰਹੋ, ਜਿਹੜੇ ਵੀ ਧਰਮ 'ਚ ਹੈਗੇ ਜੇ ਉਸ ਧਰਮ ਦੇ ਗੁਰੂ ਪੀਰ ਨੂੰ ਮੰਨਿਆ ਕਰੋ, ਚੰਗੀਆਂ ਆਦਤਾਂ ਦੇ ਧਾਰਨੀ ਬਣੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।